ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਵਾਂਗੇ ਚਾਊਮੀਨ। ਇਹ ਨਿਊਡਲ ਨਾਲੋਂ ਥੋੜ੍ਹੇ ਜਿਹੇ ਅਲੱਗ ਹੁੰਦੇ ਆ, ਕਿਉਂਕਿ ਨਿਊਡਲ ਬਹੁਤ ਲੰਬੇ ਲੰਬੇ ਹੁੰਦੇ ਆ ਅਤੇ ਆਪਣੇ ਪੰਜਾਬ 'ਚ ਤਕਰੀਬਨ ਨਿਊਡਲ ਹੀ ਬਣਦੇ ਆ, ਪਰ ਇਹ ਹੁੰਦੇ ਨੇ ਚਾਊਮੀਨ। ਇਹ ਕਲਕੱਤਿਓਂ ਲੈ ਕੇ ਆਉਂਦੇ ਹੈਗੇ ਆ, ਬੰਗਾਲ ਦੇ ਬਹੁਤ ਫੇਮਸ ਹੁੰਦੇ ਆ ਇਹ। ਉੱਥੇ ਆਮ ਹੀ ਰੈਸਟੋਰੈਂਟ ਜਾਂ ਤੁਹਾਨੂੰ ਸਟੋਲ ਮਿਲ ਜਾਂਦੇ ਇਸਦੇ, ਜਿਵੇਂ ਰੇਹੜੀ ਟਾਈਪ, ਅਤੇ ਇਹ ਬਹੁਤ ਵਧੀਆ ਬਣਦੇ ਨੇ। ਉਹ ਤਾਂ ਇਹਨਾਂ ਨੂੰ ਇੱਕ ਖੁੱਲ੍ਹੇ ਤਵੇ ਦੇ ਉੱਪਰ ਹੀ ਬਣਾਉਂਦੇ ਆ, ਜਿਵੇਂ ਕਿ ਇੱਕ ਨਿਊਡਲ ਬਣਾਉਂਦੇ ਆ, ਇਸ ਤਰ੍ਹਾਂ ਦੇ ਚਾਊਮੀਨ ਹੁੰਦੇ ਆ। ਅਤੇ ਇਹਦੇ ਵਿੱਚ ਜਿਵੇਂ ਕੋਈ ਵੈਜੀਟੇਬਲ ਪਾਉਂਦੇ ਆਪਾਂ, ਕੋਈ ਵੀ ਪਾ ਸਕਦੇ ਹਾਂ, ਅਤੇ ਜਾਂ ਫਿਰ ਜਿਹੜੇ ਵੀ ਕੁਛ ਇਸ ਤਰ੍ਹਾਂ ਦਾ ਖਾ ਲੈਂਦੇ, ਜਿਵੇਂ ਅੰਡਾ ਵਗੈਰਾ, ਤਾਂ ਉਹ ਇਹਦੇ ਵਿੱਚ ਉਹ ਵੀ ਪਾ ਕੇ ਖਾਂਦੇ ਨੇ। ਅਤੇ ਇਹ ਆਪੋ ਆਪਣੀ ਚੁਆਇਸ ਹੁੰਦੀ ਆਪਣੀ। ਅਤੇ ਆਂਡਾ ਜਿਵੇਂ ਫਰਾਈ ਕਰਕੇ ਉਹਨੂੰ ਕੱਟ ਕੇ ਉਹ ਵੀ ਪਾਉਂਦੇ ਆ। ਫਿਰ ਚਲੋ ਜੀ, ਆਪਾਂ ਤਾਂ ਗੁਰੂ ਦੇ ਸਿੱਖ ਬੰਦੇ ਹਾਂ ਅਤੇ ਆਪਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਪਾਉਂਦੇ। ਆਪੋ ਆਪਣੀ ਚੁਆਇਸ ਹੈ ਖਾਣ ਦੇ ਅਕੋਰਡਿੰਗ ਤਾਂ। ਅਤੇ ਇਹਨਾਂ ਨੂੰ ਆਪਾਂ ਬਿਲਕੁਲ ਤੋੜਨਾ ਨਹੀਂ, ਇਸੇ ਤਰ੍ਹਾਂ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ, ਪਾਣੀ ਨੂੰ ਉਬਾਲਾ ਨਹੀਂ ਆਉਣ ਦੇਣਾ, ਯਾਨੀ ਕਿ ਉਬਾਲੇ ਤੱਕ ਦਾ ਗਰਮ ਕਰਨਾ ਹੈਗਾ ਅਤੇ ਉਹਦੇ ਵਿੱਚ ਇਹਨਾਂ ਨੂੰ ਰੱਖ ਦੇਣਾ। ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਪਾਤਾ, ਇਹ ਹੌਲੀ ਹੌਲੀ ਨਰਮ ਹੋ ਕੇ ਸਾਰੇ ਦੇ ਸਾਰੇ ਵਿੱਚ ਬਿਲਕੁਲ ਭਿੱਜ ਜਾਣਗੇ। ਅਤੇ ਇਹਨੂੰ ਫਿਰ ਜਦੋਂ ਆਪਾਂ ਸਾਰੇ ਚੌਮਿਨ ਇਹਦੇ ਵਿੱਚ ਪਾ ਦਾਂਗੇ, ਫਿਰ ਉੱਪਰੋਂ ਢੱਕ ਕੇ ਅਤੇ ਇਹਨੂੰ ਇੱਕ ਉਬਾਲਾ ਆਉਣ ਦੇਣਾ ਬਸ। ਉਸ ਤੋਂ ਬਾਅਦ 'ਚ ਇੱਕ ਉਬਾਲੇ ਤੋਂ ਬਾਅਦ ਇਹਨੂੰ ਗੈਸ ਨੂੰ ਆਪਾਂ ਕਰ ਦਾਂਗੇ ਫਿਰ ਬੰਦ, ਅਤੇ ਫਿਰ ਇਹ ਆਪਣੇ ਆਪ ਨਰਮ ਹੋ ਜਾਣਗੇ। ਅਤੇ ਇਹ ਨਿਊਡਲ ਨਾਲੋਂ ਬਹੁਤ ਵੱਖਰੇ ਬਣਦੇ, ਕਿਉਂਕਿ ਨਿਊਡਲ ਦੇ ਵਿੱਚ ਬਹੁਤ ਜ਼ਿਆਦਾ ਮਿਰਚ ਜਾਂ ਇਸ ਤਰ੍ਹਾਂ ਦੀ ਕੋਈ ਸੌਸ ਵਗੈਰਾ ਪਾਉਂਦੇ ਆ, ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੁੰਦੀ। ਬੱਚਿਆਂ ਲਈ ਬਹੁਤ ਲਾਈਟ ਜਿਹਾ ਇੱਕ ਨਾਸ਼ਤਾ ਬਣ ਜਾਂਦਾ ਹੈਗਾ। ਅਤੇ ਪਰ ਹੁਣ ਤਾਂ ਹੈਗਾ ਰਾਤ ਦਾ ਟਾਈਮ ਅਤੇ ਬੱਚੇ ਵੀਰ ਗਏ ਅੱਜ ਵੀ ਅਸੀਂ ਇਹ ਚੌਮਿਨ ਖਾਣੇ ਆ, ਅਤੇ ਤਾਂ ਕਰਕੇ ਆਪਾਂ ਬਣਾਉਣ ਲੱਗੇ ਹਾਂ। ਪਰ ਇਹ ਜੇ ਸੁਬਾਹ ਹੋਣ ਨਾਸ਼ਤੇ 'ਚ ਜਾਂ ਦੁਪਹਿਰੇ ਤਾਂ ਜ਼ਿਆਦਾ ਬੈਸਟ ਆ। ਅਤੇ ਇਹਦੇ ਉਬਲਦਿਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਹੈਗਾ ਨਮਕ, ਤਾਂ ਕਿ ਫਿਰ ਇਹਨਾਂ ਵਿੱਚ ਇੱਕ ਕਰਾਰਾਪਨ ਜਿਹਾ ਆ ਜਾਂਦਾ। ਅਤੇ ਇਹਨੂੰ ਆਪਾਂ ਇੱਕ ਉਬਾਲਾ ਆਉਣ ਦੇਵਾਂਗੇ। ਅਤੇ ਇੱਧਰ ਆਪਾਂ ਪਾ ਲਿਆ ਹੈਗਾ ਰਿਫਾਇੰਡ ਆਇਲ ਅਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਸਬਜ਼ੀਆਂ। ਇੱਥੇ ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ, ਵੈਸੇ ਸਰ੍ਹੋਂ ਦਾ ਤੇਲ ਜ਼ਿਆਦਾ ਬੈਸਟ ਆ, ਕਿਉਂਕਿ ਰਿਫਾਇੰਡ ਇੰਨਾ ਜ਼ਿਆਦਾ ਵਧੀਆ ਨਹੀਂ ਹੁੰਦਾ ਸਿਹਤ ਲਈ। ਅਤੇ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ, ਗਾਜਰ, ਮਟਰ ਅਤੇ ਆਲੂ ਨੇ ਇਹ ਕੱਟਿਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ, ਜਿਵੇਂ ਕਿ ਬਰੋਕਲੀ ਜਾਂ ਗੋਭੀ, ਪੱਤਾ ਗੋਭੀ, ਕੁਛ ਵੀ ਜੋ ਵੀ ਤੁਹਾਨੂੰ ਪਸੰਦ ਆ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਮਿਰਚ। ਇਹਨੂੰ ਕੁਛ ਵੀ ਕੱਟਿਆ ਨਹੀਂ, ਕਿਉਂਕਿ ਬੱਚਿਆਂ ਨੇ ਖਾਣੀ ਆ। ਅਤੇ ਜੇ ਤੁਸੀਂ ਵੱਡਿਆਂ ਨੇ ਖਾਣੀ ਹੋਵੇ ਤਾਂ ਇਹਨਾਂ ਵਿੱਚ ਤੁਸੀਂ ਚਾਰ ਪੰਜ ਮਿਰਚਾਂ ਕੱਟ ਕੇ ਪਾ ਸਕਦੇ ਹੋ, ਤਾਂ ਫਿਰ ਇਹ ਮਿਰਚ ਜ਼ਿਆਦਾ ਹੋ ਜਾਂਦੀ, ਕਿਉਂਕਿ ਬੱਚੇ ਖਾਂਦੇ ਨਹੀਂ, ਅਤੇ ਇਸ ਕਰਕੇ ਆਪਾਂ ਇਹਦੇ ਵਿੱਚ ਮਿਰਚ ਨੂੰ ਥੋੜ੍ਹਾ ਜਿਹਾ ਅਵੋਇਡ ਕੀਤਾ ਹੈਗਾ। ਅਤੇ ਬਾਕੀ ਤੁਸੀਂ ਹਰੀ ਮਿਰਚ ਪਾ ਸਕਦੇ ਹੋ ਜੇ ਪਾਉਣੀ ਹੋਵੇ। ਅਤੇ ਫਿਰ ਆਪਾਂ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਕਰ ਲਾਂਗੇ ਫਰਾਈ, ਤਾਂ ਕਿ ਇਹ ਬਹੁਤ ਵਧੀਆ ਬਣ ਜਾਣ।
ਤੇ ਇਹਨਾਂ ਵਿੱਚ ਆਪਾਂ ਕੁਝ ਵੀ ਨਹੀਂ ਪਾਉਣਾ, ਨਾ ਕੋਈ ਨਮਕ ਤੇ ਨਾ ਹਲਦੀ। ਇਹਦਾ ਕਾਰਨ ਮੈਂ ਤੁਹਾਨੂੰ ਦੱਸਦੀ ਹਾਂ ਥੋੜ੍ਹਾ ਜਿਹਾ ਰੁਕ ਕੇ। ਪਹਿਲਾਂ ਆਪਾਂ ਆਪਣੇ ਹੁਣ ਚਾਊਮਿਨ ਦੇਖ ਲਈਏ, ਜਦ ਤੱਕ ਕਿ ਇਹ ਸਬਜ਼ੀਆਂ ਨੂੰ ਫਰਾਈ ਹੋ ਰਹੀਆਂ। ਨਾ ਇਹਦੇ ਵਿੱਚ ਕੋਈ ਪਾਣੀ ਪਾਉਣਾ, ਨਾ ਕੁਛ, ਇਹਨਾਂ ਨੂੰ ਸਿਰਫ ਇਸੇ ਤਰ੍ਹਾਂ ਆਪਾਂ ਤੇਲ ਦੇ ਵਿੱਚ ਹੀ ਫਰਾਈ ਕਰਨਾ ਹੈਗਾ। ਤੇ ਆਪਣੇ ਚਾਊਮਿਨ ਬਿਲਕੁਲ ਰੈਡੀ ਹੋ ਗਏ, ਇੱਕ ਉਬਾਲਾ ਆ ਗਿਆ ਤੇ ਜਿਹੜੀ ਸਟੇਜ ਆਪਾਂ ਨੂੰ ਚਾਹੀਦੀ ਸੀ ਉਸ ਤਰ੍ਹਾਂ ਦੇ ਬਣ ਗਏ ਨੇ। ਤੇ ਇਹ ਖਿੜੇ ਖਿੜੇ ਚਾਊਮਿਨ ਕਿਵੇਂ ਬਣਨ, ਹੁਣ ਆਪਾਂ ਗੱਲ ਕਰਦੇ ਹਾਂ ਇਹ ਵਾਲੀ, ਕਿਉਂਕਿ ਜਦੋਂ ਵੀ ਆਪਾਂ ਨਿਊਡਲ ਬਣਾਉਣੇ ਆ ਜਾਂ ਚਾਊਮਿਨ ਬਣਾਉਣੇ ਆ ਤਾਂ ਮੇਨ ਪ੍ਰੋਬਲਮ ਆਉਂਦੀ ਆ ਕਿ ਗੱਠਾਂ ਬਣ ਜਾਂਦੀਆਂ ਵਿੱਚ ਇਹਦੇ, ਜੁੜ ਜਾਂਦੇ, ਇੱਕ ਦੂਸਰੇ ਦੇ ਨਾਲ ਚਿਪਕ ਜਾਂਦੇ ਆ, ਵੀ ਇਹ ਕਿਉਂ ਨਾ ਚਿਪਕਣ। ਤੇ ਇਹਦੇ ਲਈ ਆਪਾਂ ਇਹਨੂੰ ਇੱਕ ਇਸ ਭਾਂਡੇ ਦੇ ਵਿੱਚ ਕੱਢਿਆ ਜਿਹਦੇ ਵਿੱਚ ਮੋਰੀਆਂ ਵਿੱਚ ਸਾਰਾ ਪਾਣੀ ਬਾਹਰ ਨਿਕਲ ਜੇ ਤੇ ਇਕੱਲੇ ਰਹਿ ਗਏ ਨੇ ਆਪਣੇ ਸਿਰਫ ਇਹ ਚਾਊਮਿਨ। ਤੇ ਇਹਨਾਂ ਉੱਪਰ ਹੁਣ ਆਪਾਂ ਬਿਲਕੁਲ ਠੰਡਾ ਪਾਣੀ ਆ ਉਹ ਛੱਡ ਦਿੱਤਾ, ਟੂਟੀ ਛੱਡਤੀ। ਤੇ ਹੁਣ ਇਸ ਨੂੰ ਇੱਥੇ ਆ ਕੇ ਬਹੁਤ ਮਲ ਮਲ ਕੇ ਧੋਣਾ, ਜਿਵੇਂ ਕਿ ਆਪਾਂ ਕੋਈ ਕੱਪੜਾ ਧੋਣੇ ਆ ਨਾ, ਸੇਮ ਇਸ ਤਰ੍ਹਾਂ ਇਹਦੇ ਵਿੱਚੋਂ ਜੋ ਵੀ ਇਹ ਲਚੀਲਾਪਣ ਹੈ ਨਾ, ਇਹ ਸਾਰਾ ਕੱਢ ਦੇਣਾ ਹੈਗਾ। ਤੇ ਇਹਦਾ ਕਾਰਨ, ਇਹਦੇ ਨਾਲ ਕੀ ਫਾਇਦਾ ਹੋਊਗਾ ਆਪਾਂ ਨੂੰ ਕਿ ਚਾਊਮਿਨ ਇੱਕ ਦੂਸਰੇ ਨਾਲ ਬਿਲਕੁਲ ਚਿਪਕਣਗੇ ਨਹੀਂ। ਇਹ ਜਿਵੇਂ ਆਪਾਂ ਬਣਾਵਾਂਗੇ ਉਵੇਂ ਖਿੰਡੇ ਖਿੰਡੇ ਰਹਿਣਗੇ। ਇਹ ਜ਼ਰੂਰੀ ਹੈ ਗਰਮ ਗਰਮ ਨੂੰ ਇਹਨਾਂ ਨੂੰ ਜਿੱਦਾਂ ਆਪਾਂ ਬਸ ਪਾਣੀ ਦੇ ਵਿੱਚੋਂ ਗਰਮ ਚੋਂ ਕੱਢਿਆ ਤੇ ਨਾਲ ਦੀ ਨਾਲ ਇਹਨਾਂ ਨੂੰ ਠੰਡੇ ਪਾਣੀ ਦੇ ਨਾਲ ਬਿਲਕੁਲ ਵਾਸ਼ ਕਰ ਦੇਣਾ, ਕਹਿਰਾ ਕਹਿਰਾ ਕਰਕੇ, ਸੇਮ ਇਸ ਤਰ੍ਹਾਂ ਹੀ, ਤਾਂ ਫਿਰ ਇਹ ਚਿਪਕਣਗੇ ਨਹੀਂ, ਉਹ ਪ੍ਰੋਬਲਮ ਨਹੀਂ ਆਉਂਦੀ ਕਿ ਕਿਤੇ ਇਹ ਇੱਕ ਗੱਠ ਜਿਹੀ ਬਣ ਗਈ ਜਾਂ ਕਿਵੇਂ ਹੋ ਗਿਆ। ਇਹਨਾਂ ਨੇ ਸਾਰਿਆਂ ਨੇ ਅਲੱਗ-ਅਲੱਗ ਹੀ ਰਹਿਣਾ ਹੈਗਾ ਇਸੇ ਤਰ੍ਹਾਂ। ਤੇ ਇਹ ਇਹਦੇ ਵਿੱਚ ਬਹੁਤ ਜ਼ਰੂਰੀ ਸਟੈਪ ਆ ਇਹਨੂੰ ਧੋਣਾ, ਕਿਉਂਕਿ ਜਦੋਂ ਇਹ ਇੱਕ ਦੂਸਰੇ ਨਾਲ ਵੈਸੇ ਚਿਪਕ ਜਾਂਦੇ ਨਾ, ਫਿਰ ਉਹ ਕਿਤੇ ਨਮਕ ਦਾ ਸਵਾਦ ਜਿਵੇਂ ਆਉਂਦਾ, ਕਿਤੇ ਨਹੀਂ ਆਉਂਦਾ, ਇਸ ਤਰ੍ਹਾਂ ਹੋ ਜਾਂਦੇ ਆ। ਤਾਂ ਉਹ ਨਹੀਂ ਆਪਾਂ ਨੂੰ ਚਾਹੀਦਾ, ਕਿਉਂਕਿ ਆਪਾਂ ਨੂੰ ਇਹ ਇਕੱਲੀ ਇਕੱਲੀ ਇੱਕ ਇੱਕ ਅਲੱਗ ਤੋਂ ਚਾਹੀਦੀ ਆ ਜੋ ਵੀ ਸੇਵੀਆਂ ਜਿਹੀਆਂ ਬਣੀਆਂ ਹੋਈਆਂ ਨੇ। ਤਾਂ ਇਹ ਹੋ ਗਿਆ ਆਪਣੇ ਸਬਜ਼ੀਆਂ ਬਿਲਕੁਲ ਫਰਾਈ ਹੋ ਗਈਆਂ, ਪਰ ਇਹਦੇ ਵਿੱਚ ਹਜੇ ਤੱਕ ਆਪਾਂ ਕੁਝ ਵੀ ਨਹੀਂ ਪਾਇਆ, ਨਾ ਕੋਈ ਨਮਕ, ਨਾ ਹਲਦੀ, ਨਾ ਕੁਛ। ਤੇ ਤੁਹਾਨੂੰ ਦੱਸਦੀ ਹਾਂ ਵੀ ਇਹਦਾ ਕਾਰਨ ਕੀ ਆ। ਇਹਨੂੰ ਉਸ ਸਟੇਜ 'ਤੇ ਪਾਉਣਾ ਜਦੋਂ ਆਪਾਂ ਇਹਦੇ ਵਿੱਚ ਆਪਣੇ ਚੌਮਿਨ ਜਾਂ ਨਿਊਡਲਸ ਰਲਾਉਣੇ ਆ, ਤਾਂ ਕਿ ਜਦੋਂ ਆਪਾਂ ਪਹਿਲਾਂ ਨਮਕ ਪਾ ਦਿੰਦੇ ਹਾਂ ਨਾ, ਤੇ ਜਦੋਂ ਇਹ ਸਬਜ਼ੀਆਂ ਫਰਾਈ ਹੁੰਦੀਆਂ ਤੇ ਸਾਰਾ ਨਮਕ ਆਪਣੇ ਵਿੱਚ ਸੋਖ ਲੈਂਦੀਆਂ। ਫਿਰ ਜਦੋਂ ਆਪਾਂ ਇਹਨਾਂ ਨੂੰ ਖਾਣਾ ਸ਼ੁਰੂ ਕਰਦੇ ਹਾਂ ਤਾਂ ਕੀ ਹੁੰਦਾ, ਜਦੋਂ ਆਪਣੇ ਮੂੰਹ ਦੇ ਵਿੱਚ ਇਸ ਸਬਜ਼ੀ ਦੀ ਬਾਈਟ ਜਾਂਦੀ ਹੈ ਜਾਂ ਕੋਈ ਵੀ, ਤਾਂ ਫਿਰ ਉਹ ਇਸ ਤਰ੍ਹਾਂ ਲੱਗਦਾ ਕਿ ਇਹਦੇ ਵਿੱਚ ਨਮਕ ਬਹੁਤ ਜ਼ਿਆਦਾ, ਤੇ ਫਿਰ ਚਾਊਮਿਨ ਦੇ ਵਿੱਚ ਨਮਕ ਘੱਟ ਰਹਿ ਜਾਂਦਾ ਹੈਗਾ, ਨਿਊਡਲ ਦੇ ਵਿੱਚ ਘੱਟ ਟੇਸਟ ਆਉਂਦਾ। ਤੇ ਇਸ ਕਰਕੇ ਆਪਾਂ ਇਸ ਤਰ੍ਹਾਂ ਪਾਉਣਾ ਕਿ ਇਹ ਸਾਰਾ ਦਾ ਸਾਰਾ ਨਮਕ ਆ ਜਿਹੜਾ ਇਹ ਉਹਨਾਂ ਦੇ ਉੱਪਰ ਲੱਗ ਜਾਵੇ ਚਾਊਮਿਨ ਦੇ, ਤੇ ਕੁਛ ਇਹਨਾਂ ਸਬਜ਼ੀਆਂ ਦੇ ਵਿੱਚ ਵੀ ਚਲਿਆ ਜਾਵੇ। ਤਾਂ ਜੇ ਆਪਾਂ ਇਕੱਲੀਆਂ ਸਬਜ਼ੀਆਂ ਨੂੰ ਸ਼ੁਰੂ ਤੋਂ ਨਮਕ ਦੇ ਵਿੱਚ ਭੁੰਨ ਲੈਂਦੇ ਹਾਂ ਤਾਂ ਫਿਰ ਸਬਜ਼ੀ ਦੇ ਵਿੱਚ ਜ਼ਿਆਦਾ ਨਮਕ ਰਹਿ ਜਾਂਦਾ। ਇਸ ਕਰਕੇ ਆਪਾਂ ਨਮਕ ਲਾਸਟ 'ਤੇ ਪਾਇਆ ਹੈਗਾ।
ਤੇ ਬਾਕੀ ਹਲਦੀ ਜ਼ਰੂਰੀ ਨਹੀਂ ਪਾਉਣੀ ਆ ਜਾਂ ਨਹੀਂ ਪਾਉਣੀ। ਮੈਂ ਇਸ ਕਰਕੇ ਪਾਉਣੀ ਹੁੰਦੀ ਹਲਦੀ ਕਿ ਮੈਨੂੰ ਨਾ ਜਦੋਂ ਫਿਰ ਆਪਾਂ ਮਿਕਸ ਕਰਦੇ ਇਹਨੂੰ ਚੌਮਿਨ ਨੂੰ, ਤਾਂ ਇਹ ਪਤਾ ਲੱਗ ਜਾਂਦਾ ਵੀ ਇਹ ਕਿਤੇ ਰਹਿ ਤਾਂ ਨਹੀਂ ਗਏ, ਕਿਉਂਕਿ ਪੀਲੇ ਕਲਰ ਤੋਂ ਆਪਾਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਰੇ ਦੇ ਸਾਰੇ ਨਿਊਡਲ ਜਾਂ ਚੌਮਿਨ ਆਪਣੇ ਬਿਲਕੁਲ ਰਲ ਚੁੱਕੇ ਆ। ਨਹੀਂ ਤਾਂ ਜਿੱਥੇ ਕਿਤੇ ਵਾਈਟ ਰਹਿੰਦਾ ਤਾਂ ਆਪਾਂ ਉਸ ਨੂੰ ਸਵਾਰ ਕੇ ਦੁਬਾਰਾ ਤੋਂ ਫਿਰ ਰਲਾ ਸਕਦੇ ਹਾਂ। ਅਤੇ ਵੈਸੇ ਸਭ ਤੋਂ ਔਖਾ ਕੰਮ ਇਹਨੂੰ ਇੱਕ ਦੂਸਰੇ ਦੇ ਨਾਲ ਮਿਕਸ ਕਰਨਾ, ਕਿਉਂਕਿ ਇਹਨਾਂ ਦੇ ਵਿੱਚ ਰਚਾਉਣਾ ਨਮਕ ਬੜਾ ਜ਼ਰੂਰੀ ਹੁੰਦਾ ਅਤੇ ਜ਼ਿਆਦਾ ਤਾਂ ਇਹਦੇ ਵਿੱਚ ਕੁਛ ਪਾਇਆ ਹੀ ਨਹੀਂ ਹੈਗਾ ਹੁਣ, ਕਿਉਂਕਿ ਰਾਤ ਦਾ ਟਾਈਮ ਸੀ। ਵੈਸੇ ਇੱਥੇ ਚੌਮਿਨ ਮਸਾਲਾ ਵੀ ਪਾ ਸਕਦੇ ਹਾਂ, ਉਹ ਮੇਰੇ ਕੋਲੇ ਪਿਆ ਵੀ ਹੋਇਆ, ਪਰ ਹੁਣ ਰਾਤ ਨੂੰ ਬੱਚਿਆਂ ਨੂੰ ਮਸਾਲੇ ਵਾਲੀ ਚੀਜ਼ ਦੇਣੀ ਚੰਗੀ ਨਹੀਂ ਲੱਗਦੀ ਅਤੇ ਇਸ ਕਰਕੇ ਆਪਾਂ ਇਕੱਲਾ ਨਮਕ ਅਤੇ ਹਲਦੀ ਪਾਇਆ, ਬਿਲਕੁਲ ਸਿੰਪਲ ਜਿਹੇ ਬਣਾਏ ਆ ਅਤੇ ਸਬਜ਼ੀਆਂ ਵੀ ਉਹੀ ਪਾਈਆਂ ਜਿਹੜੀਆਂ ਕਿ ਸੌਖੇ ਤਰੀਕੇ ਨਾਲ ਸਰਦੀ ਦੇ ਵਿੱਚ ਮਿਲ ਜਾਂਦੀਆਂ ਨੇ। ਅਤੇ ਆਮ ਹੀ ਆਪਣੇ ਘਰ ਦੇ ਵਿੱਚ ਗਾਜਰ ਮਟਰ ਤਾਂ ਪਏ ਹੀ ਰਹਿੰਦੇ ਨੇ ਅਤੇ ਇਸ ਕਰਕੇ ਆਪਾਂ ਸਿਰਫ ਗਾਜਰ, ਮਟਰ, ਸ਼ਿਮਲਾ ਮਿਰਚ ਅਤੇ ਆਲੂ ਹੀ ਪਾਏ ਆ। ਆਲੂ ਵੈਸੇ ਹੀ ਬੱਚਿਆਂ ਦੇ ਬਹੁਤ ਫੇਵਰੇਟ ਹੁੰਦੇ ਨੇ ਅਤੇ ਤਾਂ ਕਰਕੇ ਆਪਾਂ ਬਸ ਸਿੰਪਲ ਜਿਹਾ ਖਾਣਾ ਬਣਾਇਆ। ਇਸ ਟਾਈਮ ਵੈਸੇ ਤਾਂ ਰੋਟੀ ਦਾ ਟਾਈਮ ਸੀ, ਪਰ ਬੱਚੇ ਬੱਚੇ ਹੁੰਦੇ ਨੇ, ਜਿੱਦ ਕਰਦੇ ਆ ਕਿ ਅਸੀਂ ਚੌਮਿਨ ਖਾਣੇ ਆ ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਉਹੀ ਬਣਾ ਦਿੰਦੇ ਹਾਂ। ਅਤੇ ਬਸ ਹੁਣ ਸਭ ਤੋਂ ਮਿਹਨਤ ਦਾ ਕੰਮ ਇਹੀ ਸੀ ਕਿ ਇਹਨਾਂ ਨੂੰ ਮਿਕਸ ਕਰਤਾ। ਹਲਦੀ ਪਾਉਣ ਦੇ ਨਾਲ ਦੇਖੋ ਹੁਣ ਤੁਸੀਂ ਇਹ ਆਪਾਂ ਨੂੰ ਲਾਭ ਹੋਇਆ ਕਿ ਜਿੱਥੇ ਜਿੱਥੇ ਇਹ ਆਪਾਂ ਨੂੰ ਕੋਈ ਵਾਈਟ ਲੱਗਦਾ, ਆਪਾਂ ਉਹਨੂੰ ਦੁਬਾਰਾ ਤੋਂ ਫਿਰ ਇਸ ਦੇ ਵਿੱਚ ਸਵਾਰ ਕੇ ਮਿਕਸ ਕਰ ਦਾਂਗੇ ਤਾਂ ਕਿ ਸਾਰਿਆਂ ਦੇ ਵਿੱਚ ਨਮਕ ਅਤੇ ਹਲਦੀ ਸਬਜ਼ੀਆਂ ਇੱਕ ਇੱਕ ਸਾਰ ਹੋ ਜਾਣ। ਅਤੇ ਇਹਨਾਂ ਨੂੰ ਧੋਣਾ ਬਹੁਤ ਜ਼ਰੂਰੀ ਹੈ। ਕਦੇ ਵੀ ਇਹ ਨਹੀਂ ਕਰਨਾ ਕਿ ਗਰਮ ਪਾਣੀ ਦੇ ਵਿੱਚੋਂ ਕੱਢੇ ਅਤੇ ਇੱਕਦਮ ਆਪਾਂ ਇਹਨਾਂ ਨੂੰ ਤੜਕੇ ਦੇ ਵਿੱਚ ਪਾ ਦਿੱਤਾ, ਤਾਂ ਫਿਰ ਇਹ ਇੱਕ ਗੁੱਛਾ ਜਿਹਾ ਬਣ ਜਾਂਦਾ ਅਤੇ ਉਹ ਗੁੱਛਾ ਜਿਹਾ ਚੰਗਾ ਨਹੀਂ ਲੱਗਦਾ ਹੈਗਾ। ਹੁਣ ਇਹਨਾਂ ਨੇ ਸਾਰਿਆਂ ਨੇ ਖਿੰਡੇ ਖਿੰਡੇ ਅਲੱਗ ਅਲੱਗ ਹੀ ਰਹਿਣਾ ਹੈਗਾ ਇਸ ਤਰ੍ਹਾਂ। ਅਤੇ ਆਪਾਂ ਇਹਨੂੰ ਕੱਢਦੇ ਇੱਕ ਪਲੇਟ ਦੇ ਵਿੱਚ। ਇਹ ਹੁਣ ਇੱਕ ਦੂਸਰੇ ਨਾਲ ਬਿਲਕੁਲ ਨਹੀਂ ਚਿਪਕੇ ਹੋਏ। ਬਸ ਇਹਨਾਂ ਨੂੰ ਧੋਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚੋਂ ਜਿਹੜਾ ਇੱਕ ਚਿਕਨਾਪਨ ਜਿਹਾ ਹੁੰਦਾ, ਉਹ ਸਾਰਾ ਕੱਢ ਦੇਣਾ ਹੁੰਦਾ, ਕਿਉਂਕਿ ਜਦੋਂ ਬਣਾਉਂਦੇ ਆ ਸ਼ਾਇਦ ਕੁਛ ਇਸ ਤਰ੍ਹਾਂ ਦਾ ਲਗਾਉਂਦੇ ਇਹਨਾਂ ਵਿੱਚ, ਨਿਊਡਲਸ ਦੇ ਵਿੱਚ ਵੀ, ਤਾਂ ਕਿ ਉਹ ਇੱਕ ਇਹਨਾਂ ਦੇ ਵੀ ਹੱਥਾਂ ਦੇ ਨਾਲ ਨਾ ਚਿਪਕਣ ਅਤੇ ਆਪਾਂ ਨੂੰ ਉਹ ਵਿੱਚੋਂ ਕੱਢਣਾ ਬਹੁਤ ਜ਼ਰੂਰੀ ਆ। ਇਹ ਤਕਰੀਬਨ 10 ਕੁ ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਂਦੇ ਆ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਅਤੇ ਬਹੁਤ ਆਸਾਨੀ ਨਾਲ ਬਣ ਜਾਂਦੇ। ਅਤੇ ਉੱਪਰ ਦੀ ਪਾ ਦਾਂਗੇ ਆਪਾਂ ਇਹਦੇ ਸੌਸ, ਅਤੇ ਸੌਸ ਤੁਸੀਂ ਇਹਨਾਂ ਦੇ ਬਣਦਿਆਂ ਦੇ ਵਿੱਚ ਵੀ ਪਾ ਸਕਦੇ ਹੋ, ਪਰ ਮੇਰੇ ਬੱਚੇ ਪਸੰਦ ਨਹੀਂ ਕਰਦੇ ਕਿ ਬਣਦਿਆਂ ਦੇ ਵਿੱਚ ਸੌਸ ਪਾਈ ਹੋਵੇ, ਕਿਉਂਕਿ ਉਹ ਜ਼ਿਆਦਾ ਗਰਮ ਜਿਹੀ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਨਹੀਂ ਚੰਗੀ ਲੱਗਦੀ। ਇਹ ਉੱਪਰ ਦੀ ਹੀ ਪਾਉਂਦੇ ਆ ਹਮੇਸ਼ਾ ਇਸ ਤਰ੍ਹਾਂ। ਦੇਖੋ ਹੁਣ ਇਹ ਇਕੱਲੇ ਇਕੱਲੇ ਹੋ ਗਏ ਅਤੇ ਖਾਣ ਦੇ ਵਿੱਚ ਬੜਾ ਮਜ਼ਾ ਆਉਂਦਾ। ਬਾਕੀ ਇਹ ਸਰਦੀ ਦੇ ਵਿੱਚ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਅਤੇ ਫਿਰ ਨਾਲੇ ਆਪਣੇ ਸਪੈਸ਼ਲ ਬੱਚਿਆਂ ਦੀ ਫਰਮਾਇਸ਼ ਆ, ਤਾਂ ਫਿਰ ਇਹ ਸੋਨੇ 'ਤੇ ਸੁਹਾਗਾ। ਅਤੇ ਚਲੋ ਜੀ, ਧੰਨਵਾਦ ਜੀ ਤੁਹਾਡਾ।